ਹਾਂਜੀ ਬਾਈ ਜੀ, ਇਸ ਵੀਡੀਓ 'ਚ ਬਹੁਤ ਸਾਰੇ ਸੰਦ ਆ ਗਏ। ਦੋ ਰੋਟਾਵੀਟਰ ਆ, ਇੱਕ ਕਰਚੇ ਵੱਢਣ ਵਾਲਾ ਰੀਪਰ ਆ, ਇੱਕ ਬਾਈ ਜੀ ਤਵੀਆਂ ਗਾ। ਵੀਰ ਦਾ ਮੋਬਾਈਲ ਨੰਬਰ ਹੈਗਾ 9463718059, ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇਸ ਨੰਬਰ ਤੇ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਇੱਕ ਆਹ ਸ਼ਕਤੀਮਾਨ ਕੰਪਨੀ ਦਾ ਰੋਟਾਵੀਟਰ ਆ ਬਾਈ ਜੀ, 7 ਫੁੱਟਾ, ਤੇ ਰੇਟ ਹੈਗਾ ਬਾਈ ਜੀ 48,000 ਰੁਪਿਆ ਰੇਟ ਆ। ਇੱਕ ਬਾਈ ਜੀ ਹੋਰ ਆ ਗਿਆ ਰੋਟਾਵੀਟਰ, 7 ਫੁੱਟਾ ਹੀ ਰੋਟਾਵੀਟਰ ਉਹ ਆ, ਉਹਦਾ ਰੇਟ ਹੈਗਾ ਬਾਈ ਜੀ 68,000 ਰੁਪਿਆ ਰੇਟ ਆ ਗਏ। ਨਵੇਂ ਬਲੇਡ ਪਏ ਆ, ਬਿਲਕੁਲ ਨਵੀਂ ਕੰਡੀਸ਼ਨ ਤੇ ਪਿਆ ਗਾ, ਬਹੁਤ ਘੱਟ ਚਲਾਇਆ ਵੀਰ ਹੋਣਾਂ ਨੇ। ਬਾਈ ਜੀ ਰੇਟ 62,000 ਰੁਪਿਆ, ਆਪ ਤੋਂ ਭੁਲੇਖੇ ਨਾਲ 68,000 ਕਿਹਾ ਹੈਗਾ, 62,000 ਰੁਪਿਆ ਰੇਟ ਆ। ਇੱਕ ਬਾਈ ਜੀ ਅੱਗੇ ਹੈਗਾ ਆਪਣੇ ਕੋਲੇ ਆਹ ਕਰਚੇ ਬਣਾਉਣ ਵਾਲਾ ਰੀਪਰ ਆ ਬਾਈ ਜੀ ਵਿਕਾਊ, ਇਹ ਵੀ ਇਸੇ ਵੀਰ ਦਾ ਹੀ ਆ। ਇਹਦਾ ਰੇਟ ਹੈਗਾ ਬਾਈ ਜੀ ਸਿਰਫ ਹੀ 20,000 ਰੁਪਿਆ ਰੇਟ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਅੱਗੇ ਬਾਈ ਜੀ ਹੈਗਾ ਆਪਣੇ ਕੋਲ ਤਵੀਆਂ ਆਈਆਂ ਵਿਕਾਊ, ਰੇਟ ਵੀ ਦੱਸਾਂਗੇ ਬਾਈ ਜੀ ਕਿੰਨੀਆਂ ਤਵੀਆਂ ਵੀ ਦੱਸਦੇ ਤੁਹਾਨੂੰ। ਬਾਈ ਜੀ ਇਹ 14 ਤਵੀਆਂ ਆਈਆਂ, ਫਰੀਦਕੋਟ ਏਰੀਏ ਦੀਆਂ ਬਣੀਆਂ ਹੋਈਆਂ, ਤਲਵੰਡੀ ਭਾਈ ਦੀਆਂ ਬਣੀਆਂ ਹੋਈਆਂ। ਇਹ ਫਰੀਦਕੋਟ ਬਾਈ ਜੀ ਏਰੀਏ 'ਚ ਖੜੀਆਂ ਗੀਆਂ, 14 ਤਵੀਆਂ ਤਲਵੰਡੀ ਭਾਈ ਦੀਆਂ ਬਣੀਆਂ ਹੋਈਆਂ, ਫਰੀਦਕੋਟ ਏਰੀਏ 'ਚ ਖੜੀਆਂ ਗੀਆਂ। ਤੇ ਰੇਟ ਇਹਨਾਂ ਦਾ ਹੈਗਾ ਬਾਈ ਜੀ ਸਿਰਫ 35,000 ਰੁਪਿਆ ਰੇਟ ਆ ਬਾਈ ਜੀ ਤਵੀਆਂ ਦਾ, ਸਿਰਫ 35,000 ਰੁਪਿਆ ਰੇਟ ਆ। ਮੌਕੇ ਤੇ ਵੀਰੇ ਮਾਣ ਤਾਣ ਤੁਹਾਡਾ ਕਰ ਦਿਆਂਗੇ। ਧੰਨਵਾਦ ਬਾਈ ਜੀ।